ਹਾਂਜੀ।
ਲਓ ਵੀ ਕਰੋ ਚੈੱਕ।
22-23 ਕਿਲੋ ਦੀ ਮਾਲਕਣ ਆ, 20 ਕਿਲੋ ਹੁਣ ਮੈਂ ਦਵਾਂਗਾ।
ਠੀਕ ਹੈ ਜੀ।
ਇਹ ਚੜਾਈ ਚੜੂਈ ਬਾਈ ਸਾਰੀ ਹੈ ਜੀ।
ਲਓ ਜੀ ਚੈੱਕ ਕਰੋ, ਠੀਕ ਹੈ ਜੀ। ਇਹਦੇ ਥੱਲੇ ਵੀਰ ਜੀ ਹੁਣ ਬਿਲਕੁਲ ਨੈਟ ਕਿੰਨਾ ਜਿਹੜਾ ਦੁੱਧ ਹਾਜ਼ਰ?
20 ਕਿਲੋ ਦੁੱਧ ਤਿਆਰ ਹੈ ਜੀ।
20 ਕਿਲੋ। ਵਰਗੀ ਆਪਾਂ ਹਾਂ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਪੂਰੀ ਗੰਨੇ ਵਰਗੀ
ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਮਨੀ ਵੀਰੇ ਇਮਾਨਦਾਰੀ ਬੜੀ ਥਣ ਗੋਲਾ, ਬਾਕੀ ਸਪੇਸ ਵਾਂਡਾ ਜਿਹੜੀ ਮੈਟਰ ਕਰਦੀ।
ਚਾਰ ਦੰਦ ਆ, ਦੰਦ ਵੀ ਦਿਖਾ ਦਿਓ।
ਦੀ ਚਾਰ। ਆਹ ਦੇਖੋ ਜੀ। ਅੱਛਾ, ਬੌਲੇ ਤੋਂ ਵੀਰ ਜੀ ਸਟਾਰਟਿੰਗ ਕਿੰਨੇ ਤੋਂ ਕੀਤੀ ਹੈ?
15 ਕਿਲੋ ਤੋਂ ਪਲੱਸ ਹੈ ਜੀ, ਫਿਰ ਤਾਂ ਹੀ ਗਾਰੰਟੀ ਦਿੱਤੀ ਜਾਂਦੀ ਹੈ ਜੀ।
ਹਾਂ, ਬਿਲਕੁਲ
ਤੇ ਆ ਗਏ ਬਟਨ ਆ ਗਏ, 4x4 ਅਡਰ ਆ ਗਿਆ ਜੀ।
ਠੀਕ ਹੈ ਜੀ।
ਕੱਲਾ ਕੱਲਾ ਬਰੀਕੀਆਂ ਬਹੁਤ ਹੈ ਝੋਟੀ 'ਚ।
ਲਓ ਵੀ ਮਣੀ ਭਰਾ ਦੇ ਚੌੜੇ ਪਿੱਠ ਪੁੜੇ, ਬਾਕੀ ਹਵਾਨੇ ਚੱਡੇ ਦੀਆਂ ਤੁਸੀਂ ਵੇਖੋ, ਕਰਮਾਂ ਵਾਲੀਆਂ ਧਮਕਾਂ ਪਾਉਂਦੀਆਂ ਜਾਂਦੀਆਂ ਨੇ, ਠੀਕ ਹੈ ਜੀ। ਸੋ ਜਿੱਥੋਂ ਦੀ ਲੰਘਦੀਆਂ ਨੇ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਦੁਆਬੇ ਦੀ ਧਰਤੀ ਤੇ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਸੋ ਵੈਸੇ ਬਹੁਤੇ ਆਪਣੇ ਭੈਣ ਭਰਾ ਸੱਜਣ ਵੀਰ ਜਿੰਨੇ ਨਾਲ ਜੁੜੇ ਆ, ਠੀਕ ਹੈ ਜੀ। ਸੋ ਮਾਝੇ ਤੋਂ ਜਾਂ ਮਾਝੇ ਦੀ ਧਰਤੀ ਤੋਂ ਕਾਫੀ ਵੀਡੀਓ ਤੁਸੀਂ ਦੇਖੀਆਂ। ਅੱਜ ਪਹਿਲੀ ਵੀਡੀਓ ਆਪਾਂ ਚਰਨ ਸਿੰਘ ਡੇਅਰੀ ਫਾਰਮ ਤੋਂ ਦੋਸਤੋ ਇਹ ਵੀਡੀਓ ਬਣਾ ਰਹੇ ਆ, ਪਿੰਡ ਸ਼ਾਹਪੁਰ, ਬਿਲਕੁਲ ਨਜ਼ਦੀਕ ਫਿਲੌਰ, ਤਹਿਸੀਲ ਵੀ ਫਿਲੌਰ ਆ, ਜ਼ਿਲ੍ਹਾ ਜਲੰਧਰ ਲੱਗਦਾ। ਤੇ ਜੇਕਰ ਕਿਸਾਨ ਵੀਰੋ ਆਪਾਂ ਦੂਰੀ ਦੀ ਗੱਲ ਕਰੀਏ ਤਾਂ ਤਕਰੀਬਨ ਇੱਥੋਂ ਜਲੰਧਰ ਦੀ ਦੂਰੀ 35 ਕੁ ਕਿਲੋਮੀਟਰ ਦੀ ਆ ਤੇ ਲੁਧਿਆਣਾ ਸ਼ਹਿਰ ਵੀ ਇੱਥੋਂ ਕੋਈ 20-22 ਕਿਲੋਮੀਟਰ ਦੀ ਦੂਰੀ ਤੇ ਆ ਤੇ ਫਗਵਾੜਾ ਤਕਰੀਬਨ ਇੱਥੋਂ ਕੋਈ 20-22 20 ਕਿਲੋਮੀਟਰ ਦੀ ਦੂਰੀ ਫਗਵਾੜੇ ਸ਼ਹਿਰ ਦੀ ਆ। ਤੇ ਬਾਕੀ ਮੇਰਾ ਭਰਾ ਕੋਈ ਵੀ ਸੱਜਣ ਵੀਰ ਕੋਈ ਮਾਝੇ ਦੀ ਧਰਤੀ ਤੋਂ ਇੱਥੇ ਵਿਜ਼ਿਟ ਕਰਨੀ ਚਾਹੁੰਦਾ, ਠੀਕ ਹੈ ਜੀ, ਅੰਮ੍ਰਿਤਸਰ ਦੀ ਦੂਰੀ ਤਕਰੀਬਨ ਇੱਥੋਂ 120 ਕੁ ਕਿਲੋਮੀਟਰ ਦੀ ਦੂਰੀ ਆ ਤੇ ਤਰਨਤਾਰਨ ਸਾਹਿਬ ਵੀ ਤਕਰੀਬਨ 120 ਕਿਲੋਮੀਟਰ ਆ। ਤੇ ਜੀਰੇ ਦੀ ਗੱਲ ਕਰ ਲਈਏ, ਜੀਰਾ ਮਖੂ, ਠੀਕ ਹੈ ਜੀ, ਤੇ ਤਕਰੀਬਨ ਕੋਈ 100 ਕੁ ਕਿਲੋਮੀਟਰ ਦੀ ਦੂਰੀ ਤੇ ਤੁਸੀਂ ਫਿਲੌਰ ਵਿਜ਼ਿਟ ਕਰ ਜਾਓਗੇ। ਫਿਲੌਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਸ਼ਾਹਪੁਰ। ਤੇ ਸਰਦਾਰ ਚਰਨ ਸਿੰਘ ਹੋਣਾਂ ਦਾ ਜੇਕਰ ਦੋਸਤੋ ਪਿਛੋਕੜ ਦੀ ਗੱਲ ਕਰੀਏ ਤੇ ਇੱਕ ਵਾਰੀ ਪਹਿਲੀ ਵੀਡੀਓ ਆਪਣੀ ਤੇ ਇੱਕ ਬੈਕਗ੍ਰਾਉਂਡ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਕਰੀਬਨ ਕੋਈ 58 ਸਨ ਤੋਂ, ਠੀਕ ਹੈ ਜੀ, 1958 ਸਨ ਤੋਂ ਲੈ ਕੇ ਰੂਟੀਨ ਕੰਟੀਨਿਊਸ ਜਿਹੜਾ ਕੰਮ ਵਪਾਰ ਲਾਈਨ ਦਾ ਚੱਲਦਾ ਆ ਰਿਹਾ।
ਸੋ ਬਹੁਤ ਵਧੀਆ ਚੰਗਾ ਵਪਾਰ ਆ। ਬੇਸਿਕਲੀ ਮੱਝਾਂ ਲੋਕਲੋਂ ਵੀ ਕਾਫੀ ਪਰਚੇਜ ਕੀਤੀਆਂ ਜਦੋਂ ਬਿਗਨਿੰਗ ਦੇ ਟਾਈਮ ਸਮੇਂ, ਠੀਕ ਆ ਜੀ। ਹੁਣ ਜੇਕਰ 82 80 ਸਨ ਤੋਂ ਵੇਖੀਏ ਤਾਂ ਤਕਰੀਬਨ ਹਰਿਆਣੇ ਦੀਆਂ ਮੱਝਾਂ ਝੋਟੀਆਂ ਕਾਫੀ ਵੱਡੇ ਲੈਵਲ ਤੇ ਇਸ ਫਾਰਮ ਤੇ ਆਉਂਦੀਆਂ ਨੇ ਤੇ ਬਹੁਤ ਭਰਾ ਆਪਣੇ ਖਰੀਦਦਾਰੀ ਕਰਦੇ ਆ, ਠੀਕ ਆ ਜੀ। ਅੱਜ ਵੀ ਬਹੁਤ ਜ਼ਿਆਦੀਆਂ ਕਮਾਲ ਦੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ ਤੇ ਮਨੀ ਵੀਰ ਆਪਣੇ ਨਾਲ ਹੋਊਗਾ, ਓਨਰ ਨੇ, ਮਾਲਕ ਨੇ, ਠੀਕ ਆ ਜੀ। ਸੋ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਸੱਤ ਮੱਝਾਂ ਝੋਟੀਆਂ ਨੇ, ਬਹੁਤ ਬਾਕਮਾਲ ਝੋਟੀਆਂ ਨੇ, ਫੁੱਲ ਵਜਨ ਲੋਡ ਦੇ ਵਿੱਚ ਆ। ਇਸ ਵਕਤ ਕੋਈ 18 20 20 ਕਿਲੋ ਇਹਨਾਂ ਦੇ ਥੱਲੇ ਦੁੱਧ ਵੀ ਮੌਕੇ ਤੇ ਮੌਜੂਦ ਆ। ਪੂਰੀ ਗੱਲਬਾਤ ਕਰਦੇ ਆ ਇੱਥੋਂ ਦੇ ਮਾਲਕ ਓਨਰ ਵੀਰ ਮਣੀ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਮਣੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਚਰਨ ਸਿੰਘ ਡੇਅਰੀ ਫਾਰਮ ਤੇ।
ਹੋਰ ਭਾਜੀ, ਸਿਹਤਾਂ ਠੀਕ ਠਾਕ?
ਵਧੀਆ ਵਧੀਆ, ਵਾਹਿਗੁਰੂ ਦੀਆਂ ਮਿਹਰਾਂ ਨੇ ਜੀ।
ਠੀਕ ਆ ਜੀ।
ਹਾਂਜੀ।
ਅੱਛਾ ਮਣੀ ਵੀਰੇ, ਇੱਕ ਸਟਾਰਟਿੰਗ ਤੋਂ ਆਪਣੇ ਕੰਟੈਕਟ ਨੰਬਰ ਆਪਣੇ ਭੈਣ ਭਰਾਵਾਂ ਨਾਲ ਜਰੂਰ ਸਾਂਝੇ ਕਰੋ।
ਆਪਣਾ ਨੰਬਰ ਹੈ 9478474740।
ਠੀਕ ਹੈ ਜੀ।
ਤੇ ਫਾਦਰ ਸਾਹਿਬ ਦਾ ਨੰਬਰ ਹੈ 9814613746 ਜੀ।
ਠੀਕ ਹੈ।
ਜੀ।
ਅੱਛਾ ਮਣੀ ਵੀਰੇ, ਇੱਕ ਜਿਹੜੇ ਆਪਣੇ ਕੋਲ ਐਕਟਿਵ ਕੁਝ ਸੋਸ਼ਲ ਮੀਡੀਆ ਪੇਜ ਨੇ, ਉਹ ਤੁਸੀਂ ਜਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝੇ ਕਰਦੇ ਜੀ।
ਆਪਣਾ ਇੰਸਟਾਗ੍ਰਾਮ ਤੇ ਭਾਜੀ, ਫੇਸਬੁੱਕ ਤੇ ਵੀ ਪੇਜ ਹੈ, ਇੰਸਟਾਗ੍ਰਾਮ ਤੇ ਚਰਨ ਸਿੰਘ ਡੇਅਰੀ ਫਾਰਮ ਨਾਂ ਤੇ।
ਠੀਕ ਹੈ ਜੀ।
ਹਾਂਜੀ, ਤੇ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਚੱਲ ਰਿਹਾ ਜੀ।
ਠੀਕ ਹੈ ਵੀਰੇ।
ਹਾਂਜੀ, ਤੇ ਆਪਣਾ ਚਿਰ ਦਾ ਹੀ ਚੱਲਦਾ ਸੀ ਤੇ ਆਪਣਾ ਚਲੋ ਅੱਜ ਸਬੱਬ ਬਣਿਆ ਆਪਣਾ ਨੂੰ ਮਿਲਣ ਦਾ।
ਲਓ ਵੀ, ਬਿਲਕੁਲ ਜੀ, ਬਿਲਕੁਲ।
ਜੀ ਜੀ।
ਲਓ ਵੀ ਸਾਰੇ ਭਰਾਵਾਂ ਨੇ, ਠੀਕ ਹੈ ਜੀ, ਸਪੋਰਟ ਕਰਨੀ ਹੈ ਭਰਾ ਨੂੰ। ਚਰਨ ਸਿੰਘ ਡੇਅਰੀ ਫਾਰਮ ਇੰਸਟਾਗ੍ਰਾਮ ਤੇ ਮੇਰਾ ਭਰਾ ਜਾ ਕੇ ਜਰੂਰ ਫੋਲੋ ਕਰ ਲਿਓ, ਠੀਕ ਹੈ ਜੀ। ਤੇ ਹਰੇਕ ਸੋਸ਼ਲ ਮੀਡੀਆ ਦੇ ਉੱਪਰ ਵੀਰ ਉਹਨਾਂ ਦਾ ਪੇਜ ਬਣਿਆ ਤੇ ਜਰੂਰ ਫੋਲੋ ਕਰਿਓ, ਕਿਉਂਕਿ ਉੱਥੇ ਅਪਡੇਟ ਜਿਹੜੀ ਆ ਡੇਲੀ ਰੂਟੀਨ ਦੇ ਵਿੱਚ ਨਿਊ ਅਪਡੇਟ ਆ, ਨਿਊ ਸਟਾਕ ਦੀ ਅਪਡੇਟ ਜਿਹੜੀ ਆ ਉੱਥੇ ਦਿੱਤੀ ਜਾਂਦੀ ਆ। ਅੱਜ ਸੱਤ ਝੋਟੀਆਂ ਤੁਹਾਨੂੰ ਦਿਖਾਉਣੀਆਂ, ਬਾਕਮਾਲ ਝੋਟੀਆਂ ਨੇ, ਬਹੁਤ ਖੂਬਸੂਰਤ ਇੱਕ ਪਾਸੋਂ ਲੱਗਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਮੇਰਾ ਭਰਾ, ਤੁਸੀਂ ਐਂਡ ਤੱਕ ਫੁੱਲ ਵੀਡੀਓ ਦੇਖ ਲਿਆ ਜੀ। ਸੋ ਬਾਕੀ ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਮਣੀ, ਨਾਲ ਦੀ ਨਾਲ ਹੀ ਆਪਾਂ ਗੱਲਬਾਤ ਕਰਦੇ, ਨਾਲ ਦੀ ਨਾਲ ਭਰਾਵਾਂ ਨੂੰ ਝੋਟੀਆਂ ਦਿਖਾਈਏ ਅੱਜ ਫਾਰਮ ਤੇ ਜਿਹੜੀਆਂ ਆਈਆਂ ਨੇ ਆਪਣੇ ਕੋਲ।
ਹਾਂਜੀ ਜੀ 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 ਜੀ, ਆ ਜਾਓ ਭਾਜੀ।
ਲਓ ਵੀ, ਠੀਕ ਹੈ ਜੀ।
ਸੱਤ ਝੋਟੀਆਂ ਇੱਕ ਤੋਂ ਇੱਕ ਹੈ, ਜਿਹਦਾ ਪਹਿਲਾ ਦੂਆ ਸੂਆ ਆਊਗਾ ਜੀ।
ਜੀ।
ਆਪਾਂ ਦੂਜੇ ਸੂਏ ਹੁਣ ਸ਼ੁਰੂ ਕਰ ਲੈਂਦੇ ਹਾਂ।
ਠੀਕ ਹੈ ਜੀ।
ਆਪਣਾ ਰੇਟ ਰਹੂਗਾ ਬਾਈ ਜੀ ਫੋਨ ਤੇ।
ਠੀਕ ਹੈ ਵੀਰੇ।
ਪਹਿਲੀ ਗੱਲ ਆਪਾਂ ਚਾਹੁੰਦੇ ਆ ਵੀ ਚਲੋ ਮਾਲ ਆਪਾਂ ਉੱਦਾਂ ਵੇਚਦੇ ਆ ਤੇ ਫੋਨ ਤੇ ਆਪਣਾ ਰੇਟ ਹੋਊਗਾ।
ਹਾਂਜੀ,
ਨੰਬਰ ਵਾਈਜ਼ ਮੈਨੂੰ ਕਰ ਲਿਓ ਤੇ ਨੰਬਰ ਵਾਈਜ਼ ਆਪਾਂ ਤੁਹਾਨੂੰ ਸਾਰਾ ਕੁਝ ਡਿਟੇਲ ਦੇ ਦਾਂਗੇ।
ਬਿਲਕੁਲ ਜੀ, ਬਿਲਕੁਲ।
ਜੀ।
ਲਓ ਵੀ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਸਟਾਰਟਿੰਗ ਤੋਂ ਦੱਸ ਦੇਣਾ ਵੀ ਕੱਲੇ ਕੱਲੇ ਪਸ਼ੂ ਦਾ ਆਪਾਂ ਰੇਟ ਨਹੀਂ ਪੁੱਛਾਂਗੇ, ਕਿਉਂਕਿ ਜਿੰਨੇ ਵੀ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਿਆਂ ਦੇ ਰੇਟ ਜਿਹੜੇ ਆ ਉਹ ਫੋਨ ਤੇ ਹੋਣੇ ਆ, ਠੀਕ ਹੈ ਜੀ। ਜਿਹੜੀ ਝੋਟੀ ਪਸੰਦ ਆ ਜਾਊਗੀ, ਵੇਰਵੇ ਸਿਹਤ ਆਪਾਂ ਨਾਲ ਦੀ ਨਾਲ ਵੇਰਵਾ ਪਾਵਾਂਗੇ, ਉਹ ਵੇਰਵਾ ਤੁਸੀਂ ਦੱਸ ਕੇ ਉਹ ਝੋਟੀ ਦੇ ਮੁੱਲ ਬਾਰੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਸੋ ਸਟਾਰਟਿੰਗ ਕਰਾਂਗੇ, ਇੱਕ ਬਹੁਤ ਵਧੀਆ ਚੰਗੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਵੀਰ ਮਣੀ, ਇਹਦੀ ਕੀ ਡਿਟੇਲ ਆ, ਸੂਆ ਝੋਟੀ ਦਾ ਕਿਵੇਂ?
ਬਾਈ ਜੀ ਦੂਜਾ ਸੂਆ ਹੈ, 16-17 ਕਿਲੋ ਤੋਂ ਤਿਆਰ ਹੈ, ਤੋਲ ਲਓ ਜੀ।
ਜੀ। ਠੀਕ ਹੈ ਜੀ। ਲਓ ਵੀ ਦੂਜਾ ਸੂਆ, ਠੀਕ ਹੈ ਜੀ, 16-17 ਕਿਲੋ ਦੁੱਧ ਝੋਟੀ ਥੱਲੇ ਹੁਣ ਮੌਕੇ ਤੇ ਮੌਜੂਦ ਆ। ਅੱਜ ਦਿਨ ਕਿੰਨੇ ਹੋ ਗਏ ਵੀਰੇ?
ਸੂਈ ਨੂੰ ਅੱਜ 10 ਤੋਂ ਦਿਨ ਤੋਂ ਥੱਲੇ ਥੱਲੇ ਹੀ ਆ ਜੀ।
ਲਓ ਵੀ, ਸੋ ਜ਼ਿਆਦਾਤਰ ਮੈਨੂੰ ਲੱਗਦਾ ਮਣੀ ਵੀਰੇ ਅੱਜ ਮੇਲ ਕਾਫ ਆ ਝੋਟੀਆਂ ਦੇ ਮਗਰ।
ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਕਰੋ ਚੈੱਕ, ਠੀਕ ਹੈ ਜੀ। 16-17 ਲੀਟਰ ਦੀ ਮਾਲਕਣ ਆ। ਬਾਕੀ ਹਾਈਟ ਕੱਦ ਸਟਾਰਟਿੰਗ ਤੋਂ ਆਪਾਂ ਸਾਰੇ ਭਰਾਵਾਂ ਨੂੰ ਦੱਸ ਦਿੰਨੇ ਆ। ਸੋ ਜਿਹੜੀ ਮਰਜ਼ੀ ਝੋਟੀ ਨੂੰ ਤੁਸੀਂ ਹੱਥ ਪਾ ਲਓਗੇ ਜਾਂ ਜਿਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰੋਗੇ, ਫੁੱਲ ਹਾਈਟ ਲੈਂਥ ਦੇ ਵਿੱਚ ਝੋਟੀਆਂ ਹੋਣਗੀਆਂ। ਸਿੰਗੀ ਬਿਲਕੁਲ ਮੁੰਦਰੀ ਛੋਟੀ ਸਿੰਗੀ ਹੋਊਗੀ, ਚੌੜੇ ਪਿੱਠ ਪੁੜੇ, ਬਾਕੀ ਹਵਾਨੇ ਚੱਡੇ ਦੀਆਂ ਤੁਸੀਂ ਵੇਖੋ ਕਰਮਾਂ ਵਾਲੀਆਂ ਧਮਕਾਂ ਪਾਉਂਦੀਆਂ ਜਾਂਦੀਆਂ ਨੇ, ਠੀਕ ਹੈ ਜੀ। ਸੋ ਜਿੱਥੋਂ ਦੀ ਲੰਘਦੀਆਂ ਨੇ। ਸੋ ਬਹੁਤ ਖੂਬਸੂਰਤ 16-17 16-17 ਲੀਟਰ ਇਸ ਵਕਤ ਇਸ ਝੋਟੀ ਦੇ ਕੋਲ ਦੁੱਧ ਹਾਜ਼ਰ।
ਸੋ ਬਾਕੀ ਹਵਾਨੇ ਲੇਵੇ ਦੀ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਆਪਾਂ ਦਿਖਾਈਏ। ਆਹ ਵੇਖੋ ਜੀ।
ਆ ਲਓ ਜੀ, ਬੜੀ ਠੰਡੀ ਝੋਟੀ ਆ ਲਓ ਜੀ, ਤੇ ਪੂਰੇ ਆ ਗਏ ਬਟਨ ਆ ਗਏ, 4x4 ਅਡਰ ਆ ਗਿਆ ਜੀ।
ਠੀਕ ਹੈ ਜੀ।
ਕੱਲਾ ਕੱਲਾ ਬਰੀਕੀਆਂ ਬਹੁਤ ਹੈ ਝੋਟੀ 'ਚ।
ਹਾਂ, ਲਓ ਵੀ ਮਣੀ ਭਰਾ ਦੋਸਤੋ, ਇੱਕ ਗੱਲ ਦੀ ਬਹੁਤ ਮਸ਼ਹੂਰ ਆ ਵੀ ਜਿਹੜੀ ਝੋਟੀ ਤਕਰੀਬਨ ਉਨੀ ਗਾੜ ਤੇ ਉਨੀ ਬੈਕ ਸਾਈਡ ਤੇ ਹੁੰਦੀ ਹੈ ਤੇ 4x4 ਦਾ ਨਾਂ ਦਿੱਤਾ ਜਾਂਦਾ ਵੀ ਉਨੀ ਅੱਗੇ ਤੇ ਉਨੀ ਪਿੱਛੇ, ਠੀਕ ਆ ਜੀ।
ਹਾਂਜੀ, ਤੇ ਉਹਨੇ ਪਿੱਛੇ ਜੀ। ਹਾਂਜੀ ਹਾਂਜੀ, ਜਦ ਬਾਈ ਜੀ ਮੁੱਲ ਲੱਗਣਾ, ਸਾਰੀਆਂ ਚੀਜ਼ਾਂ ਪੂਰੀਆਂ ਦਵਾਂਗੇ ਜੀ।
ਬਹੁਤ ਹਾਂਜੀ, ਬਹੁਤ ਕਮਾਲ ਦੀ ਝੋਟੀ।
ਜੀ, ਕਿਸੇ ਗੱਲੋਂ ਨਹੀਂ, ਬਰੀਕ ਬਹੁਤ ਹੋ ਗਈ, ਐ ਜੈਡ ਬਲੈਕ ਵਾਂਗੂ ਆ ਗਈ ਝੋਟੀ ਜੀ।
ਹਾਂ, ਲਓ ਵੀ ਇੱਕ ਵਾਰੀ ਤੁਹਾਨੂੰ ਆਪਾਂ ਗਾਰਡ ਪਛਾੜ ਪੂਰੀ ਚੈੱਕ ਕਰਾਉਣੇ ਆ। ਸੋ ਹਾਈਟ ਲੈਂਥ ਐਕਸਟਰਾਆਰਡੀਨਰੀ ਆ, ਬਹੁਤ ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਬਾਕੀ ਥਣ ਤੁਸੀਂ ਵੇਖੋ, ਵੰਡ ਵਿਰਲ ਵੇਖੋ, ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ ਜੀ। ਸੋ ਕਾਫੀ ਸੋਹਣੀ ਸਪੇਸ ਵੰਡ ਆਪਸੀ ਥਣਾਂ ਦੀ, ਠੀਕ ਆ। ਮਗਰ ਇਹਦੇ ਕੱਟਾ ਮੇਲ ਕਾਫ ਕੱਟੀ ਆ, ਸੌਰੀ, ਮਗਰ ਕੱਟੀ ਆ, ਫੀਮੇਲ ਕਾਫ,
ਕੱਟੀ ਆ ਜੀ। ਜੀ। ਹਲੋ ਜੀ, ਅਡਰ ਵੀ ਬਹੁਤ ਵਧੀਆ ਆ ਗਿਆ, ਸਿੰਕ ਕੁਆਲਿਟੀ ਬਹੁਤ ਵਧੀਆ ਆ ਗਈ ਜੀ।
ਠੀਕ ਆ ਜੀ। ਹਾਂ, ਸੋ ਪਰਫੈਕਟ ਝੋਟੀ ਹੈ ਦੋਸਤੋ। ਹਾਈਟ ਲੈਂਥ ਸਿੰਗੀ ਦੀ ਗੱਲ ਕਰ ਲਈਏ, ਬਾਕੀ ਦੁੱਧ ਅਕੋਰਡਿੰਗ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਚੰਗੀ ਝੋਟੀ ਆ।
ਜੀ।
ਅੱਛਾ ਵੀਰ ਮਨੀ, ਦੁੱਧ ਦੀ ਗੱਲ ਕਰ ਲਈਏ, 16-17 ਲੀਟਰ ਹੁਣ ਮੌਕੇ ਤੇ ਹਾਜ਼ਰ ਆ।
ਹਾਂਜੀ,
ਅਜੇ ਮੈਲੇ ਮੂਲੇ ਤੋਂ ਜਾਂ ਪੀਕ ਦੀ ਗੱਲ ਕਰ ਲਈਏ, ਝੋਟੀ ਤੋਂ ਚਵਾਉਣਾ ਚਾਹੀਦਾ 18 ਲੀਟਰ, ਠੀਕ ਹੈ ਭਾਜੀ
18 ਕਿਲੋ ਦੀ ਬਾਈ ਜੀ ਹੋਰ ਦੇ ਦੇਵਾਂਗੇ ਇੱਦਾਂ। ਹਾਂਜੀ, ਆਪਣਾ ਬਾਈ ਜੀ ਚਲੋ ਆਲ ਇੰਡੀਆ ਮਾਲ ਜਾਂਦਾ, ਪੰਜਾਬ ਦੇ ਚਲੋ ਅੰਮ੍ਰਿਤਸਰ ਏਰੀਆ ਹੋ ਗਿਆ, ਇੱਧਰ ਤੁਹਾਡੇ ਗੁਰਦਾਸਪੁਰ ਹੋ ਗਿਆ, ਤਰਨਤਾਰਨ ਸਾਈਡ ਹੋ ਗਿਆ, ਸਾਰੇ ਪਾਸੇ ਮਾਲ ਜਾਂਦਾ।
ਜੀ। ਹਾਂਜੀ, ਠੀਕ ਹੈ ਜੀ।
ਆਪਾਂ ਨੂੰ ਬਾਈ ਜੀ ਇੱਕ ਹਫ਼ਤੇ ਦੀ ਮੈਂ ਗਾਰੰਟੀ ਦੇ ਦਿੰਦਾ, ਜਿਹੜਾ ਆਪਣੇ ਕੋਲ ਇੱਕ ਡੰਗ ਚੁਆਈ ਵੀ ਕਰ ਲਵੇ, ਉਦਾਂ ਵੀ ਮੇਰੀ ਇੱਕ ਹਫ਼ਤੇ ਦੀ ਗਾਰੰਟੀ ਹੈ ਜੀ।
ਜੀ, ਠੀਕ ਹੈ।
ਹਾਂਜੀ
ਲਓ ਵੀ, ਜ਼ਿਆਦਾਤਰ ਦੋਸਤੋ ਵੈਸੇ ਵਪਾਰ ਲਾਈਨ ਦੇ ਵਿੱਚ ਗਰੰਟੀ ਤਸੱਲੀ ਕੋਈ ਬਾਹਰੀ ਭਰਾ ਦਿੰਦੇ ਨਹੀਂਗੇ, ਪਰ ਆਪਦੇ ਪਸ਼ੂ ਤੇ ਆਪਦੇ ਐਨੀਮਲ ਤੇ ਜਿਹੜਾ ਮਾਣ ਆ, ਉਸ ਇਲਾਕੇ ਤੇ ਮਾਣ ਆ, ਠੀਕ ਹੈ ਜੀ।
ਭਾਜੀ, ਜੇ ਏਦਾਂ ਦੀ ਝੋਟੀਆਂ ਨੇ ਦੁੱਧ ਨਾ ਦਿੱਤਾ ਫਿਰ ਕਿਹੜੀਆਂ ਦੇਣਗੀਆਂ ਜੀ?
ਹਾਂ
ਜੀ, ਫਿਰ ਤਾਂ ਹੀ ਗਾਰੰਟੀ ਦਿੱਤੀ ਜਾਂਦੀ ਆ ਜੀ।
ਬਿਲਕੁਲ। ਲਓ ਵੀ ਅੱਗੇ ਨੈਕਸਟ ਅਗਲੀ ਝੋਟੀ ਆਪਾਂ ਚੈੱਕ ਕਰਾਉਣੀ ਆ ਤੁਹਾਨੂੰ, ਬਹੁਤ ਖੂਬਸੂਰਤ ਝੋਟੀ ਆ, ਇਧਰੋਂ ਵੇਖੋ।
ਫਲੂਣ ਚਾਰ ਦੰਦ ਝੋਟੀ ਆ ਗਈ ਆ।
ਠੀਕ ਆ। ਅੱਛਾ ਵੀਰੇ, ਚੌਗੀ ਝੋਟੀ ਆ, ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਅੱਜ ਪੰਜਵਾਂ ਦਿਨ ਆ ਸੂਈ ਕੱਟੀ ਨੂੰ ਜੀ।
ਲਓ ਜੀ, ਠੀਕ ਆ ਜੀ। ਲਓ ਵੀ, ਸੋ ਪਲੂਣ ਕੱਟੀ ਆ ਦੋਸਤੋ।
ਸਿੰਗੀ ਕੁਆਲਿਟੀ ਦੇਖੋ ਕੱਟੀ ਦੀ ਕਿੰਨੀ,
ਅੱਜ ਤਕਰੀਬਨ ਦਿਨਾਂ ਦੇ ਵਿੱਚ ਨਾੜੂਆ ਬਿਲਕੁਲ ਤੁਸੀਂ ਦੇਖੋਗੇ ਸੁੱਕਾ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਬਹੁਤ ਸੋਹਣੀ ਛੋਟੀ ਸਿੰਗੀ ਦੇ ਵਿੱਚ ਕੱਟੀ ਆ, ਮੂੰਹੋਂ ਦੰਦੀ ਚਾਰ। ਆਹ ਦੇਖੋ ਜੀ। ਅੱਛਾ, ਬੌਲੇ ਤੋਂ ਵੀਰ ਜੀ ਸਟਾਰਟਿੰਗ ਕਿੰਨੇ ਤੋਂ ਕੀਤੀ ਹੈ ਇਹਦੇ?
15 ਕਿਲੋ ਤੋਂ ਪਲੱਸ ਹੈ ਜੀ ਹੁਣ ਜੀ।
ਠੀਕ ਹੈ ਜੀ। ਸੋ 15 ਲੀਟਰ ਦੋਸਤੋ, 15 ਕਿਲੋ ਤੋਂ ਜਿਹੜੀ ਸਟਾਰਟਿੰਗ ਆ ਅੱਜ ਬੌਲੇ ਤੋਂ, ਠੀਕ ਹੈ ਵੀਰੇ।
ਜਿੰਨਾ ਹੀ ਥਣ ਸੋਹਣਾ ਬਾਈ ਜੀ, ਉਨੀ ਚਵਾਈ ਸੋਹਣੀ ਆ ਜੀ। ਜੇ ਕਿਸੇ ਵੀਰ ਨੇ ਆਨਲਾਈਨ ਵੀ ਆਪਣੇ ਚਲੋ ਆਪਣੀ ਤਸੱਲੀ ਕਰਕੇ ਜਾਵੇ ਸਭ ਤੋਂ ਵਧੀਆ।
ਸੋ ਥਾਣ ਥੂਣ ਦਾ ਤੁਸੀਂ ਸਾਈਜ਼ ਵੇਖੋ। ਹਾਂਜੀ,
ਜੇ ਕਿਸੇ ਨੇ ਆਨਲਾਈਨ ਵੀ ਮੰਗਵਾਉਣੀ ਆ ਤਾਂ ਵੀ ਸਾਰੀਆਂ ਗਾਰੰਟੀਆਂ ਹੋਊਗੀਆਂ ਜੀ।
ਹੂੰ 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 ਠੀਕ ਹੈ ਜੀ।
ਬੱਚੇ ਦੇ ਨਾਲ ਬਰੀਕ ਬਰੂਕ ਚੜਾਈ ਦੇਖੋ ਝੋਟੀ ਦੀ ਕਿੰਨੀ ਆ ਜੀ।
ਲਓ ਜੀ, ਠੀਕ ਹੈ ਜੀ।
ਹਾਂਜੀ
ਸੋ ਬਾਕੀ ਪੁੱਠੇ ਪੱਠੇ ਦੀ, ਪਿੱਠ ਪੁੱਠੇ ਦੀ ਬਹੁਤ ਜ਼ਿਆਦਾ ਚੌੜੀ ਆ।
ਜੀ
ਸੋ ਸੋਹਣੀ ਹਾਈਟ ਆ। ਬਾਕੀ ਵੇਲ ਵੂਲ ਦੀ ਵੀ ਆਪਾਂ ਗੱਲ ਕਰ ਲਈਏ, ਲੰਬਾਈ ਵੀ ਝੋਟੀ ਦੀ ਬਹੁਤ ਜ਼ਿਆਦਾ ਬਾਕਮਾਲ ਆ, ਠੀਕ ਹੈ ਜੀ।
ਜੀ ਜੀ।
ਮਗਰ ਇਹਦੇ ਕੱਟਾ ਮੇਲ ਕਾਫ, ਠੀਕ ਹੈ ਜੀ।
ਅੱਗੇ ਮੇਲ ਕਾਫ ਆ ਗਏ।
ਸੋ ਮਗਰ ਮੇਲ ਕਾਫ ਆ, ਬਹੁਤ ਸੋਹਣਾ ਥਣ ਗੋਲ ਆ। ਬਾਕੀ ਸਪੇਸ ਵੰਡ ਆ ਜਿਹੜੀ ਮੈਟਰ ਕਰਦੀ ਹੈ,
ਇਹ ਵੀ ਸੰਤ ਸਾਹਿਬ ਦੇ ਚਾਰ ਦੰਦ ਆ, ਦੰਦ ਵੀ ਦਿਖਾ ਦਿਓ ਮੰਮਾ। ਆ ਲੈ, ਚਾਰ ਦੰਦ ਆ, ਚਾਰ।
ਠੀਕ ਹੈ ਜੀ। ਆਹ ਦੇਖੋ ਜੀ, ਆ ਕਰੋ ਚੈੱਕ, ਠੀਕ ਆ ਜੀ।
ਲੈ ਚਾਰ ਦੰਦ ਆ।
ਸੋ ਮੂੰਹੋਂ ਦੰਦੀ ਚੌਗੀ, ਚਾਰ ਦੰਦ ਝੋਟੀ ਆ। ਸੋ ਬਹੁਤ ਜ਼ਿਆਦਾ ਖਬਰਦਾਰ ਆ ਕਰਮਾਂ ਵਾਲੀ ਝੋਟੀ, ਠੀਕ ਆ ਜੀ। ਇਸ ਵਕਤ ਸਟਾਰਟਿੰਗ ਬਹੁਤ ਚੰਗੀ ਆ ਝੋਟੀ ਦੀ ਬੌਲੇ ਤੋਂ, ਠੀਕ ਆ।
18 ਕਿਲੋ ਦੀ ਓੜ ਦੇ ਦਵਾਂਗੇ।
ਹਾਂਜੀ।
16, 15, 16 ਦੀ ਹੁਣ ਦੀ ਗਾਰੰਟੀ ਆ।
ਤੇ ਪਲੂਣ ਪਹਿਲਾ ਸੂਆ ਲਾਊਗੀ ਟਾਪ ਕਰਮਾਂ ਵਾਲੀ ਆ ਜੀ।
ਹਾਂਜੀ, ਦੂਏ ਸੂਏ 20 22 ਤੋਂ ਪਲੱਸ ਚੱਲਣੀ ਹੈ ਜੀ।
ਠੀਕ ਹੈ ਵੀਰੇ।
ਜਿਹੜੀ ਪਲੂਣੀ 15 ਕਿਲੋ ਤੋਂ ਪਲੱਸ ਚੱਲਦੀ ਹੈ, ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਜੀ।
ਠੀਕ ਆ। ਲਓ ਵੀ ਬਾਕੀ ਢਾਂਚਾ ਸਟਰਕਚਰ ਝੋਟੀ ਦਾ ਚੈੱਕ ਕਰੋ, ਬਹੁਤ ਸੋਹਣੀ ਵੰਡ ਵਿਰਲਾ, ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ ਜੀ। ਚੌਗੀ ਚਾਰ ਦੰਦ ਦੇ ਹਿਸਾਬ ਨਾਲ ਥਣ ਬਹੁਤ ਲੋਹੜਿਆਂ ਦਾ ਲੱਗਾ ਕਰਮਾਂ ਵਾਲੀ ਨੂੰ, ਬਹੁਤ ਬੇਮਿਸਾਲ, ਬਹੁਤ ਪਿਆਰੀ ਤੇ ਮੋਟੀ ਧਾਰ ਗੰਨੇ ਵਰਗੀ
ਚਵਾਈ ਅੰਗੂਠੇ ਵਰਗੀ ਲੱਗੀ ਆ। ਹਾਂ, ਚਵਾਈ
ਹਾਂਜੀ ਹਾਂਜੀ,
ਆਪਾਂ ਕਹਿੰਦੇ।
ਅੰਗੂਠੇ ਵਰਗੀ।
ਪੂਰੀ ਗੰਨੇ ਵਰਗੀ ਚਵਾਈ ਇਹ
ਹਾਂ, ਠੀਕ ਹੈ ਜੀ। ਲਓ ਵੀ ਚਵਾਈਆਂ ਵਾਲੇ ਪਾਸਿਓਂ ਸਾਰੇ ਪਸ਼ੂ ਪਰਫੈਕਟ ਹੋਣਗੇ, ਠੀਕ ਆ ਜੀ, ਕਿਉਂਕਿ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਆਏ ਨੇ ਵੀਰ ਹੋਣੀ। ਅੱਗੋਂ ਮੇਰਾ ਭਰਾ ਕੋਈ ਵੀ ਆਉਂਦਾ ਤੇ ਆਪਣੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਇੱਥੇ ਆਣ ਕੇ ਕਿਸੇ ਨੇ ਤਸੱਲੀ ਕਰਨੀ ਹੈ ਤੇ ਮੋਸਟ welcome, ਇੱਥੇ ਆਣ ਕੇ ਤਸੱਲੀ ਕਰੋ।
ਜੀ। ਜਿਹਨੇ ਪੈਸੇ ਲਾਉਣੇ ਬਾਈ, ਆਪਾਂ ਤਾਂ ਕਹਿੰਦੇ ਤਸੱਲੀ ਕਰਕੇ, ਜੇ ਕੋਈ ਮੇਰੇ ਤੇ ਯਕੀਨ ਕਰਦਾ ਫੇਰ ਤਾਂ ਆਪਾਂ ਵੀ ਗਾਰੰਟੀ ਦੇ ਦਿੱਤੀ ਅਗਲੇ ਘਰ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਵੀਰ ਮਣੀ, ਅੱਗੇ ਤੀਸਰੇ ਨੰਬਰ ਤੇ ਆਪਣੇ ਕੋਲ ਝੋਟੀ ਆ ਗਈ ਆ।
ਹਾਂਜੀ, ਇਹ ਵੀ ਪਲੂਣ ਝੋਟੀ ਆ ਗਈ, ਚਾਰ ਦੰਦ ਆ ਜੀ।
ਠੀਕ ਹੈ ਜੀ।
ਇਹ ਕਰ ਲਓ ਬਾਹਰ ਨੂੰ।
ਲਓ ਵੀ ਚਾਰ ਦੰਦ ਝੋਟੀ ਆ, ਇਹ ਵੀ ਪਲੂਣ ਪਹਿਲਾਂ ਨਹੀਂ ਸੂਈ ਆਪਣੇ ਕੋਲ।
ਹਾਂਜੀ ਹਾਂਜੀ,
ਲਓ ਵੀ ਪਹਿਲਾ ਸੂਆ ਝੋਟੀ ਆ ਤੇ ਇਹਦੇ ਥੱਲੇ ਬੌਲੇ ਦੀ ਸਥਿਤੀ ਹੈ ਕਿ ਜਾਂ ਦੁੱਧ ਹੀ ਬਣਦਾ ਜੀ?
ਬੋਲੇ ਸਾਫ 15 16 ਕਿਲੋ ਇਹਦੇ ਥੱਲੇ, ਕੱਟੀ ਇਹਦੇ ਮਗਰ ਹੈ ਜੀ।
ਲਓ ਜੀ ਮਗਰ ਦੇ ਕੱਟੀ ਆ, ਠੀਕ ਆ ਜੀ। ਸੋ 15 16 15 16 ਕਿਲੋ ਇਸ ਵਕਤ ਹਾਜ਼ਰ ਜਿਹੜੇ ਦੁੱਧ ਦੀ ਆਪਾਂ ਗੱਲ ਕਰਾਂਗੇ, ਠੀਕ ਆ ਜੀ। ਮਗਰ ਕੱਟੀ, ਫੀਮੇਲ ਕਾਫ, ਇੱਕ ਰੰਗ। ਬਾਕੀ ਢਾਂਚਾ ਝੋਟੀ ਦਾ ਇਹਦਾ ਵੀ ਬਾਕਮਾਲ, ਬਹੁਤ ਖੂਬਸੂਰਤ, ਫੁੱਲ ਖਬਰਦਾਰ, ਠੀਕ ਆ ਜੀ। ਸੋ ਚੌੜਾ ਚਗਾਠਾ, ਚੌੜਾ ਪਿੱਠ ਪੁੜਾ, ਬਾਕੀ ਥਣ ਲੇਵੇ ਦੀਆਂ ਕਰਮਾਂ ਵਾਲੀਆਂ ਬਹੁਤ ਸੋਹਣੀਆਂ ਨੇ, ਠੀਕ ਆ ਜੀ। ਸੋ 15 16 16 ਕਿਲੋ ਇਸ ਵਕਤ। ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਈਏ ਆਪਾਂ। ਆਹ ਦੇਖੋ ਜੀ, ਬਿਲਕੁਲ ਛੋਟੀ ਸਿੰਗੀ, ਸ਼ਾਹੀ ਸ਼ੂਈ ਚੈੱਕ ਕਰੋ ਤੁਸੀਂ।
ਤੋਰ ਤੋਂ ਭਾਜੀ ਤੋਰ ਹੈਗੀ ਕੰਪੀਟੀਸ਼ਨ ਵਾਲੀ ਪੂਰੀ, ਮੂੰਹ ਜਿਹਦਾ ਮੂੰਹ ਚੱਕ ਕੇ ਤੋਰਨਾ ਤੇ ਚਵਾਈ ਨਾੜਾ ਨੂੜਾ ਸਾਰਾ ਕੁਝ ਲੇਵੇ ਤੇ ਪੂਰਾ ਜੀ।
ਹਾਂਜੀ ਹਾਂਜੀ, ਹਾਂ। ਸੋ ਮਿਰਗ ਜੀ ਚਾਲ ਆ ਦੋਸਤੋ, ਬਹੁਤ ਸੋਹਣੀ ਝੋਟੀ, ਬਹੁਤ ਕਮਾਲ ਆ, ਠੀਕ ਆ ਜੀ। ਤੇ ਇਸ ਵਕਤ ਮਣੀ ਵੀਰੇ ਜਿਹੜਾ ਐਗਜ਼ੈਕਟ ਆਪਾਂ ਓਰੀਜਨਲ ਗੱਲ ਕਰਦੇ ਪਏ ਆ ਵੀ ਜਿਹੜਾ 16 15 16 16 ਜੀ।
ਭਾਜੀ 16 ਕਿਲੋ ਹੁਣ ਮਿਣ ਦਾਂਗੇ, 18 ਕਿਲੋ ਝੋਟੀ ਦੀ ਗਾਰੰਟੀ ਦੇ ਦੇਵਾਂਗੇ।
ਆ ਠੀਕ ਹੈ ਜੀ, ਠੀਕ ਆ,
ਹਾਂਜੀ, ਇੱਕ ਕਹਿਣ ਨਹੀਂ ਹੋਊਗਾ, ਆਪਾਂ ਨਾਪ ਕੇ ਦਵਾਂਗੇ।
ਬਿਲਕੁਲ
ਜੇ ਆਪਾਂ ਭਾਜੀ ਇੱਕ ਮੈਂਹ ਨਹੀਂ ਵੇਚਣੀ, ਆਪਣਾ ਨਾਮ ਬਣਾਉਣਾ ਹੈ।
ਬਿਲਕੁਲ ਬਿਲਕੁਲ,
ਆਪਣੇ ਚੈਨਲ ਤੇ ਪਹਿਲੀ ਵੀਡੀਓ ਆ, ਰਿਸਪੌਂਸ ਵਧੀਆ ਆਇਆ ਤੇ ਚਲੋ ਆਪਾਂ ਵਾਹਿਗੁਰੂ ਦੀ ਮਿਹਰ ਨਾਲ ਹਾਂ ਤੇ ਆਪਾਂ ਅੱਗੇ ਵੀ ਤੇ 18 ਕਿਲੋ ਦੀ ਓੜ ਦੇ ਦੂੰ ਕੱਟੀ ਦੀ।
ਹਾਂਜੀ, ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ
ਲਓ ਵੀ ਸੁੱਖ ਨਾਲ ਦੋਸਤੋ, ਅੱਗੇ ਮੈਂ ਪਹਿਲਾਂ ਸਟਾਰਟਿੰਗ ਤੋਂ ਤੁਹਾਨੂੰ ਜ਼ਿਕਰ ਕਰਤਾ, ਲੌਂਗ ਪੀਰੀਅਡ ਲੌਂਗ ਟਾਈਮ ਤੋਂ ਜਿਹੜਾ ਕੰਮ ਕਰਦੇ ਆ ਰਹੇ ਆ ਵੀਰ ਹੋਣੀ, ਪੀੜ੍ਹੀ ਦਰ ਪੀੜ੍ਹੀ।
ਜੀ।
ਸੋ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਤੇ ਬਹੁਤ ਸੋਹਣੀ ਝੋਟੀ ਦੇ ਵਿੱਚ ਆ ਜਿਹੜੀ ਤੁਸੀਂ ਕੱਟੀ ਦੇਖੀ ਹੈ, ਬਹੁਤ ਸੋਹਣੀ ਕੱਟੀ ਆ। ਮਗਰ ਵੀ ਇਹਦੇ ਮੇਲ ਕਾਫ ਆ ਜੀ, ਮਗਰ ਕੱਟੀ ਆ ਜੀ, ਮਗਰ ਕੱਟੀ ਆ।
ਹਾਂਜੀ, ਕੱਟੀ ਆ
ਸੋ ਚੰਗੀ ਝੋਟੀ ਆ, ਇਸ ਵਕਤ ਸਟਾਰਟਿੰਗ ਚੰਗੀ ਆ, ਉਮੀਦ ਚੰਗੀ ਕਰ ਸਕਦੇ ਆ ਆਪਾਂ, ਠੀਕ ਆ ਜੀ। ਅੱਗੇ ਚੌਥੇ ਨੰਬਰ ਤੇ ਇੱਧਰ ਤੁਹਾਨੂੰ ਇੱਕ ਝੋਟੀ ਦਿਖਾ ਦਿੰਦੇ ਆਪਾਂ।
ਭਾਜੀ, ਚਾਰ ਦੰਦ ਕੱਟੀ ਹੈ ਵੀ, ਬੜੀ ਕੁਆਲਿਟੀ, ਯਾਦ ਕੁਆਲਿਟੀ ਦੇਖੋ ਕਿੰਨੀ ਜੀ।
ਠੀਕ ਆ ਜੀ। ਸੋ ਹੈਵੀ ਜੱਟ, ਠੀਕ ਆ ਜੀ, ਬਿਲਕੁਲ ਜੈਡ ਬਲੈਕ, ਮੱਥੇ ਤੋਂ ਲੈ ਕੇ ਜੇਕਰ ਪੂਛ ਤੱਕ ਆਪਾਂ ਗੱਲ ਕਰ ਲਈਏ, ਇੱਕ ਵਾਲ ਨਹੀਂ ਵਿੱਚ ਵਾਈਟ ਹੈਗਾ, ਠੀਕ ਆ ਜੀ।
ਜੀ। ਹਾਂਜੀ, ਸਾਰੀ ਜੈਡ ਬਲੈਕ ਆ ਗਈ।
ਤੇ ਜੈਡ ਬਲੈਕ ਝੋਟੀ ਆ, ਸ਼ਾਹੀ ਸ਼ੂਈ ਝੋਟੀ ਨੂੰ ਬਹੁਤ ਜ਼ਿਆਦੀ ਆ, ਛੋਟੀ ਸਿੰਗੀ ਦੇ ਵਿੱਚ ਹਾਈਟ ਬੁੱਤ ਪੂਰਾ, ਠੀਕ ਆ ਜੀ। ਤੇ ਅੱਜ ਵੀਰ ਮਨੀ ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ 10 ਦਿਨ ਹੋ ਗਏ ਬਾਈ ਜੀ।
10 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ।
ਹਾਂਜੀ,
ਹੁਣ ਇਸ ਵਕਤ ਇਹ ਦੁੱਧ ਕਿੰਨੇ ਕੁ ਤੇ ਚੱਲਣ ਡਈ ਹੈ ਜੀ?
16 ਕਿਲੋ ਹੋਣੇ, 18 ਕਿਲੋ ਦੇ ਦੀ ਵੀ ਓੜ ਦੇਣਾ, 16 ਕਿਲੋ ਹੁਣ ਨਾਪ ਦਵਾਂਗੇ ਜੀ।
ਠੀਕ ਹੈ ਜੀ।
ਜੀ।
ਲਓ ਵੀ ਠੀਕ ਆ ਜੀ।
ਸੋ ਤਸੱਲੀ ਜਿਹੜੀ ਆ ਦੋਸਤੋ, ਜਿੰਨਾ ਕੁ ਦੁੱਧ ਪਸ਼ੂ ਨੇ ਪੀਕ ਤੇ ਫੜਨਾ ਉਹ 18 ਲੀਟਰ ਆਪ ਹੁਣ ਜਿਹੜੀ 16 ਲੀਟਰ ਕੋਈ ਮੇਰਾ ਭਰਾ ਇੱਥੇ ਨਾਪ ਤੋਲ ਕੇ ਤਸੱਲੀ ਕਰ ਲਿਓ ਇੱਥੇ ਆਣ ਕੇ, ਠੀਕ ਹੈ ਜੀ।
ਜਿਹੜੀ ਆਪਾਂ ਨੂੰ ਬਾਈ ਜੀ ਤੁਹਾਡੇ ਆਪਣੇ ਕੋਈ ਵੀ ਨਾ ਪਸੰਦ ਆਉਂਦੀ ਆ ਆਪਣੇ ਇੱਕ ਨੰਬਰ ਵਾਈਜ਼, ਦੂਜਾ ਜੇ ਚਾਹਵੇ ਕੱਲੀ ਕੱਲੀ ਦੀ ਵੀਡੀਓ ਵੀ ਦੇ ਸਕਦੇ ਆਪਾਂ।
ਹਾਂਜੀ, ਹਾਂ, ਓਕੇ, ਠੀਕ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਵੀ ਪੂਰੀ ਤਸੱਲੀ ਕਰਕੇ ਲੈ ਲਵੇ, ਫਿਰ ਵੀ ਗਾਰੰਟੀ ਆਪਣੀ ਜੀ।
ਸੋ ਆਪਣਾ ਵੀ ਜਿਹੜਾ ਦੋਸਤੋ ਇੱਕ ਫਰਜ਼ ਬਣਦਾ ਵੀ ਪ੍ਰੋਪਰ ਝੋਟੀ ਤੁਹਾਨੂੰ ਜਿੱਦਾਂ ਦੀ ਹੈਗੀ ਆ, ਕੱਦ ਕਾਠੀ ਆ, ਜੋ ਬਿਊਟੀ ਆ, ਠੀਕ ਆ ਜੀ। ਸੋ ਪ੍ਰੋਪਰ ਤੁਹਾਨੂੰ ਆਪਾਂ ਢਾਂਚਾ ਦਿਖਾ ਸਕੀਏ ਝੋਟੀ ਦਾ। ਬਹੁਤ ਪਿਆਰੀ ਝੋਟੀ ਆ, ਮਾਲ ਇੱਕ ਤੋਂ ਇੱਕ ਵੱਧ ਕੇ ਆ, ਠੀਕ ਆ ਜੀ। ਜੇ ਚੌਕੀਆਂ ਝੋਟੀਆਂ ਦੀ ਗੱਲ ਕਰਾਂਗੇ ਤੇ ਕਨਫਰਮ ਚੌਕੀਆਂ ਝੋਟੀਆਂ ਹੋਣਗੀਆਂ। ਬਹੁਤ ਸੋਹਣੇ ਥਣ ਲੇਵੇ ਦੇ ਵਿੱਚ ਆ। ਸੋ ਵੇਰਵਾ ਪਾਈ ਚੱਲਦੇ ਪਏ ਅੱਗੇ ਦੋਸਤੋ, ਤੁਹਾਨੂੰ ਜਿਹੜੀ ਆਪਾਂ ਪੰਜਵੇਂ ਨੰਬਰ ਤੇ ਇੱਧਰ ਇੱਕ ਹੋਰ ਝੋਟੀ ਦਿਖਾ ਰਹੇ ਆ, ਪੰਜਵਾਂ ਨੰਬਰ ਆ, ਠੀਕ ਆ ਜੀ।
ਹਾਂਜੀ, ਤੇ ਚੜਾਈ ਚੜੂਈ ਦੇਖੋ ਕਿੰਨੀ ਸੋਹਣੀ, ਕੱਢੋ ਬਾਹਰ।
ਤੇ ਝੋਟੀ ਇਹ ਵੀ ਬਹੁਤ ਸੋਹਣੀ ਆ, ਕੱਦ ਹਾਈਟ ਦੀ ਆ। ਲਓ ਵੀ, ਠੀਕ ਆ ਜੀ। ਸੋ ਕਰਮਾਂ ਦੀ ਥੱਲੇ ਵੀ ਪੰਡਾ ਬੰਨੀ ਖੜੀ ਆ।
ਹਾਂਜੀ, ਤੇ ਤੋਰ ਤੋਰ ਦੇਖੋ ਕੰਪੀਟੀਸ਼ਨ, ਜਿੱਦਾਂ ਘੋੜੇ ਨਹੀਂ ਤੁਰਦੇ ਉਹ ਚੀਜ਼ ਆ
ਆ ਬਿਲਕੁਲ ਜੀ, ਬਿਲਕੁਲ। ਆ ਦੇਖੋ ਜੀ, ਠੀਕ ਆ ਜੀ। ਬਾਕੀ ਮਨੀ ਵੀਰੇ ਇਮਾਨਦਾਰੀ ਬੜੀ ਆ, ਜਿਵੇਂ ਆਪਣੇ ਬਿਲਕੁਲ ਮੇਲਿਆਂ ਦੇ ਵਿੱਚ ਕੰਪੀਟੀਸ਼ਨ ਵਾਲੀ ਆਪਾਂ ਤਾਂ ਕਹਿ ਦਿੰਦੇ ਵੀ ਬਿਲਕੁਲ ਤੋਰੇ ਤਾਰੇ ਤੋਂ ਪਸ਼ੂ ਮਰਜ਼ੀ ਨਾਲ ਪੁੱਛ ਪੁੱਛ ਕੇ ਤੁਰਦਾ ਜੀ।
ਜੀ, ਤੁਰਦਾ ਜੀ। ਜੀ ਆਪਾਂ ਜੇ ਭਾਜੀ ਚੀਜ਼ ਵਧੀਆ ਦਵਾਂਗੇ ਫੇਰ ਹੀ ਅਗਲਾ ਆਊਗਾ ਜੀ।
ਆ ਲਓ ਵੀ, ਝੋਟੀ ਦੀ ਲੈਂਥ ਹਾਈਟ ਬਹੁਤ ਸੋਹਣੀ ਆ, ਠੀਕ ਆ ਜੀ।
4x4 raider ਲੱਗਾ ਜੀ, ਦੇਖਿਓ ਕੱਲਾ ਕੱਲਾ ਥਣ ਲੱਗਾ ਜੀ, ਕਿਸੇ ਦੇ ਥਣ ਨਹੀਂ ਜੁੜਮੇ ਹੋਣਗੇ, ਕੱਲਾ ਕੱਲਾ ਥਣ ਹੋਊਗਾ ਜੀ।
ਆ ਦੇਖੋ,
ਤੋਲੋ
ਸੋ ਇਹ ਚੀਜ਼ਾਂ ਜਿਹੜੀਆਂ ਕਿਸਾਨ ਵੀਰੋ ਮੁੱਲ ਤੈਅ ਕਰਦੀਆਂ ਨੇ। ਜੇਕਰ ਥਣ ਲੇਵੇ ਦੀ ਗੱਲ ਕਰ ਲਈਏ, ਸਪੇਸ ਵੰਡ ਦੀ ਗੱਲ ਕਰ ਲਈਏ, ਚੀਜ਼ਾਂ ਮੁੱਲ ਤੈਅ ਕਰਦੀਆਂ ਨੇ ਕਿਸੇ ਝੋਟੀ ਦੀਆਂ, ਕਿਸੇ ਐਨੀਮਲ ਦਾ, ਠੀਕ ਆ।
ਜੀ।
ਬੜਾ ਸੋਹਣਾ ਚਗਾਠਾ, ਬੜੇ ਸੋਹਣੇ ਪਿੱਠ ਪੁੜੇ ਦੇ ਵਿੱਚ ਝੋਟੀ ਆ। ਤੇ ਬਾਕੀ ਚਵਾ ਨਾਰਮਲੀ ਥਣ ਵੇਖ ਕੇ ਇੱਕ ਜੱਜਮੈਂਟ ਤੁਸੀਂ ਕਰ ਜਾਓਗੇ ਵੀ ਚੋਣ ਚਵਾ ਦੀ ਕਿਹੋ ਜਿਹੀ ਹੋਊਗੀ, ਠੀਕ ਆ ਜੀ।
ਬਹੁਤ ਵਧੀਆ ਭਾਈ ਚਵਾਈ ਇੱਕ ਤੋਂ ਇੱਕ, ਜਿੱਦਾਂ ਆਪਣੇ 100 ਤੋਂ 100 ਨੰਬਰ ਹੀ ਆ ਚਵਾਈ।
ਹਾਂ,
ਕੱਟਾ ਮਗਰਿਆ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਜੀ।
ਠੀਕ ਆ ਜੀ। ਲਓ ਵੀ, ਪੰਜਵਾਂ ਛੇਵਾਂ ਦਿਨ ਆ ਝੋਟੀ ਨੂੰ ਸੂਈ ਨੂੰ, ਠੀਕ ਆ ਜੀ। ਆਹ ਮਗਰ ਕਟਾ ਮੇਲ ਕਾਫ
ਇੱਕ ਭਾਜੀ ਆਪਾਂ ਤਾਜੀ ਸੂਈ ਤੋਂ ਤਾਜੀ ਲੈਂਦੇ ਹਾਂ, ਅਗਲੇ ਪੀਕ ਲੈਵਲ ਤੇ ਜਾ ਕੇ ਅਗਲੇ ਦੇ ਘਰ ਦੁੱਧ ਦੀ ਜਿੱਦਾਂ ਪੂਰਾ ਚੱਲ ਪੈਂਦੀ, 25 ਦਿਨ ਲੱਗਦੇ ਆ।
ਆ।
ਹਰਿਆਣੇ ਦੀ ਝੋਟੀ ਨੂੰ 25 ਦਿਨਾਂ ਬਾਅਦ ਦੁੱਧ ਪੀਕ ਲੈਵਲ ਤੇ ਆ ਜਾਂਦੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਅੱਛਾ ਵੀਰ ਮਣੀ, ਬਾਕੀ ਆ ਜਿਵੇਂ ਥੋੜੀ ਢਿੱਲ ਢੁੱਲ ਜੀ ਚਵਾਈਆਂ ਚਵੂਈਆਂ ਚ ਕਰਮਾਂ ਵਾਲੀ ਪੂਰੀ ਪੀਕ ਤੱਕ ਚੱਲਦੀ ਨੇ ਪੂਰਾ।
ਮੈਂ ਕਿਹਾ ਜੀ ਜਿੱਦਾਂ ਪੀਕ ਲੈਵਲ ਆ ਗਈ ਆ ਕੁਛ ਦਿਸਣਾ ਨਹੀਂ।
ਹਾਂ,
ਹਲੇ ਤਾਂ ਕੱਟੀ ਪਲਾਉਣੇ ਆ, ਨਾਲੇ ਭਲਾਂ ਪੈ ਗਈਆਂ ਕੱਟੀ ਨੂੰ ਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਬਟਨ ਵੀ ਉਸੇ ਤਰ੍ਹਾਂ ਹੈਗੇ ਆ, ਬਟਨ ਵਾਲਾ ਵੀ ਲੇਵਾ ਕਹਿੰਦੇ ਵੀ ਬਟਨ ਵਾਲਾ ਲੇਵਾ ਬਿੰਦੀਆਂ ਵਾਲਾ, ਠੀਕ ਆ ਜੀ।
ਹਾਂਜੀ,
ਸੋ ਚੱਡੇ ਲੇਵੇ ਦੀ ਬਹੁਤ ਸਾਫ ਸੁਥਰੀ ਆ, ਦੁੱਧ ਚੰਗਾ ਟਾਪ ਲਾਊ ਕਰਮਾਂ ਵਾਲੀ, ਇਸ ਵਕਤ ਚੰਗੀ ਸਟਾਰਟਿੰਗ ਆ। ਤੇ ਬਾਕੀ ਥਣ ਵੰਡ ਵਿਰਲ ਚੰਗੀ ਆ, ਹਾਈਟ ਕੱਦ ਪੂਰੀ ਆ। ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ ਤੇ ਮੁੱਲ ਮੋੜੂਗੀ ਕਰਮਾਂ ਵਾਲੀ ਜਿੰਨੇ ਪੈਸੇ ਤੁਸੀਂ ਲਾਓਗੇ ਝੋਟੀ ਤੇ। ਇਸ ਲੈਕਟੇਸ਼ਨ ਦੇ ਵਿੱਚ ਦੁੱਧ ਵੀ ਚੰਗਾ ਚਵਾ ਜੂਗੀ, ਠੀਕ ਆ। ਬਹੁਤ ਪਿਆਰੀ ਝੋਟੀ ਆ, ਸਿੰਗੀ ਸੁੰਗੀ ਦੀ ਬਹੁਤ ਜ਼ਿਆਦਾ ਸ਼ੌਕੀਨ ਆ। ਵੇਖੋ ਜੀ, ਮੂਰਤੀ ਹੈ ਕਰਮਾਂ ਵਾਲੀ, ਬਹੁਤ ਸੋਹਣਾ ਕੋਕਾ ਪੀਸ ਸਿੰਗ ਆ, ਛੋਟਾ ਸਿੰਗ ਆ। ਅੱਗੇ ਨੈਕਸਟ ਆਪਣੇ ਕੋਲ ਮਣੀ ਵੀਰੇ ਆ ਜਿਹੜੀ ਝੋਟੀ ਆ ਗਈ ਆ, ਛੇਵਾਂ ਨੰਬਰ ਆ ਜੀ।
ਛੇਵਾਂ ਨੰਬਰ ਆ ਗਿਆ ਬਾਈ। ਚੜਾਈ ਚੜੂਈ ਦੇਖੋ ਕਿੰਨੀ ਦੇਖੋ।
ਹਾਂ, ਇਹਦਾ ਸੂਆ ਮਣੀ ਬਾਈ ਕਿੰਨਵਾਂ ਹੋਊਗਾ?
ਇਹ ਬਾਈ ਹੈ ਬਲੂਣੇ, ਆਪਾਂ ਦੂਏ ਕਰਕੇ ਲਈ ਆ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਠੀਕ ਆ ਜੀ, ਕੋਈ ਭਰਾ ਸੈਕਿੰਡ ਟਾਈਮਰ ਹੀ ਮੰਨ ਕੇ ਲਵੇ, ਠੀਕ ਆ ਜੀ, ਦੂਜਾ ਸੂਆ ਸਮਝ ਕੇ ਤੁਸੀਂ ਵੀ ਖਰੀਦਦਾਰੀ ਕਰ ਲਿਆ ਜੇ। ਇਹਨੂੰ ਅੱਜ ਵੀਰੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਅੱਜ ਸੂਈ ਨੂੰ ਪੰਜਵਾਂ ਦਿਨ ਆ।
ਪੰਜਵਾਂ ਦਿਨ।
ਹਾਂਜੀ।
ਲਓ ਜੀ, ਪੰਜਾਂ ਦਿਨਾਂ ਦੀ ਇਹ ਸੂਈ ਹੈ ਝੋਟੀ, ਦੂਜਾ ਸੂਆ। ਇਸ ਵਕਤ ਫਿਰ ਬੌਲਾ ਕੱਚਾ ਦੁੱਧ ਕਿੰਨਾ ਕੁ ਇਹਦੇ ਥੱਲੇ ਕਾਊਂਟ ਕੀਤਾ ਜੀ?
15 16 ਤੋਂ ਪਲੱਸ ਹੈ ਬਾਈ, 20 ਕਿਲੋ ਦੀ ਓਰ ਤੇ ਦੇ ਦੇਵਾਂਗੇ।
ਠੀਕ ਆ ਜੀ।
ਜੀ।
ਲਓ ਵੀ ਅੱਜ ਸਟਾਰਟਿੰਗ 15 16 15 16 ਨੂੰ ਮਖੌਲਾਂ ਕਰਦੀ ਫਿਰਦੀ ਆ ਕਰਮਾਂ ਦੀ, ਠੀਕ ਆ ਜੀ। ਅੱਗੇ 20 ਲੀਟਰ ਨੂੰ ਲਾਊਗੀ ਟਾਪ ਕਰਮਾਂ ਦੀ, ਠੀਕ ਆ ਜੀ। ਹਾਈਟ ਲੈਂਥ ਪੂਰੀ ਝੋਟੀਆਂ ਦੀ, ਆਹ ਚੈੱਕ ਕਰੋ, ਠੀਕ ਆ ਜੀ। ਬਾਕੀ ਮਣੀ ਵੀਰੇ ਇੱਕ ਗੱਲ ਆ ਵੀ ਸਟਰਕਚਰ ਦੀ ਗੱਲ ਕਰ ਲਈਏ, ਬਾਕੀ ਥਣ ਲੇਵੇ ਦੀ ਗੱਲ ਕਰ ਲਈਏ, ਵੰਡ ਵੀਰ ਇੱਕੋ ਜਿਹੀ ਝੋਟੀਆਂ ਨੂੰ ਸਾਰੀਆਂ ਨੂੰ, ਕਿਸੇ ਨੂੰ।
ਸਾਰੀਆਂ ਨੂੰ ਬਾਈ ਆਪਣੇ ਥਣ ਜਦੋਂ ਸ਼ੁਰੂ ਫੈਮਿਲੀ ਤੋਂ ਹੀ, ਜਿਹਦਾ ਡੈਡੀ ਜੀ, ਫਾਦਰ, ਚਾਚਾ ਜੀ, ਦਾਦਾ ਜੀ ਵੀ ਥਣ ਦੀ ਕੁਆਲਿਟੀ ਲੈਣੀ ਆ ਬਾਈ ਜੀ।
ਹਾਂ ਹਾਂਜੀ, ਹਾਂ
ਇਹ ਕਿਹੜਾ ਘੋੜੀ ਆ ਵੀ ਕਾਠੀ ਪਾ ਕੇ ਆਪਾਂ ਦੌੜਾਉਣੀ ਆ।
ਹੂੰ ਹੂੰ ਹੂੰ
ਜੇ ਚੋਣ ਚੰਗਾ ਆਊਗਾ ਤੇ ਫੇਰ ਹੀ ਅਗਲਾ ਕਹੂਗਾ, ਨਹੀਂ ਤਾਂ ਅਗਲਾ ਕਹਿੰਦਾ ਹੁਣ ਆਪਣੀ ਚੁਆਈ ਇੱਕ ਨੰਬਰ ਹੋਊ, ਅਗਲਾ ਕਹੂ ਮੈਂ ਚੋਣੀ, ਮੈਂ ਚੋਊ ਫੈਮਿਲੀ 'ਚ।
ਬਸ ਬਸ ਬਸ,
ਜੇ ਚੁਆਈ ਨਾ ਚੰਗੀ ਉਹ ਆਪ ਹੀ ਭੱਜਣਾ ਜੀ।
ਠੀਕ ਆ, ਬਿਲਕੁਲ।
ਜੀ
ਨਾਲੇ ਇਹ ਵੀ ਸ਼ੋਰ ਆ ਵੀ ਡੇਅਰੀ ਪਰਪਸ ਵਾਸਤੇ ਕਿਸੇ ਨੇ ਐਨੀਮਲ ਖਰੀਦਣਾ, ਜੇ ਦੁਧਾਰੂ ਪਸ਼ੂ ਹੋਊਗਾ ਤੇ ਕੋਈ ਡੇਅਰੀ ਫਾਰਮਰ ਜਿਹੜਾ ਕਾਮਯਾਬ ਹੋਊਗਾ ਜੀ।
ਜੀ। ਆਹ ਦੇਖੋ ਭਾਜੀ, ਕੱਲੀ ਕੱਲੀ ਨਾੜ ਦਿੰਦੀ ਆ, ਇਹ ਨਹੀਂ ਹੋਊਗਾ ਸਰੀਰ ਤੇ ਪੂਰਾ ਚੜਾਈ ਬਹੁਤ ਹੈ ਝੋਟੀ ਦੀ।
ਹਾਂ ਲਓ ਜੀ, ਸੋ ਚਗਾਠਾ ਪਿੱਠ ਪੂੜਾ, ਬਾਕੀ ਵੇਣ ਵੂਣ ਜਿਹੜੀ ਆ ਦੋਸਤੋ ਪਿੰਡੇ ਦੇ ਉੱਪਰ ਨਾਰਮਲੀ ਤੁਹਾਨੂੰ ਇੱਕ ਦਿਸਣੀ ਸਟਾਰਟ ਹੋ ਜਾਊਗੀ। ਸੋ ਇੱਕ ਦੁਧਾਰੂ ਚੰਗੇ ਪਸ਼ੂ ਦੀ ਬਹੁਤ ਵੱਡੀ ਤੇ ਕਾਮਯਾਬ ਇਹ ਵੀ ਨਿਸ਼ਾਨੀ ਆ। ਤੇ ਤਕਰੀਬਨ 20 ਕਿਲੋ ਵੀਰਾਂ ਦਾ ਵੀ ਦੁੱਧ ਚਵਾਉਣਾ ਚਾਹੀਦਾ ਝੋਟੀ ਨੂੰ, ਕਿਉਂਕਿ ਨਿੱਤ ਦਾ ਕੰਮ ਆ, ਡੇਲੀ ਦਾ ਕੰਮ ਆ, ਜਿੱਥੋਂ ਦੀ ਬਰੀਡ ਹੈਗੀ ਆ। ਬਹੁਤ ਖੂਬਸੂਰਤ ਝੋਟੀ 6ਵੇਂ ਨੰਬਰ ਤੇ ਤੁਹਾਨੂੰ ਦਿਖਾ ਚੁੱਕੇ ਆ। ਮਗਰ ਇੱਕ ਵਾਰੀ ਬੱਚਾ ਚੈੱਕ ਕਰਾ ਦਈਏ। ਆਹ ਬੱਚਾ ਜੀ, ਠੀਕ ਆ ਜੀ, ਕਰੋ ਚੈੱਕ, ਠੀਕ ਆ ਜੀ।
ਨਰਮ ਬੱਚਾ ਜੀ
ਲਓ ਵੀ ਠੀਕ ਆ ਜੀ। ਅੱਗੇ ਲਾਸਟ ਐਂਡ ਫਾਈਨਲ ਦੇ ਵਿੱਚ ਦੋਸਤੋ ਇੱਕ ਬਹੁਤ ਬਾਕਮਾਲ ਝੋਟੀ ਹੈ, ਠੀਕ ਆ ਜੀ।
ਬਾਈ ਜੀ। ਹਾਂਜੀ, ਚੜਾਈ ਚੜੂਈ ਬਹੁਤ ਆ, ਲੇਵਾ ਬਹੁਤ ਸੋਹਣਾ ਜੀ।
ਆਹ ਦੇਖੋ ਜੀ,
ਤੋਲੋ ਜੀ।
ਆਹ ਦੇਖੋ ਜੀ, ਠੀਕ ਆ ਜੀ। ਐ ਮਣੀ ਵੀਰੇ ਐਂ ਲੱਗਦਾ ਬਈ ਜਿਵੇਂ ਪਹਿਲੀ ਦੂਜੀ ਝੋਟੀ ਆਪਾਂ ਵਿਖਾ ਗਏ ਨਾ, ਵੀ ਵਾਰੀ ਵਾਰੀ ਜਿਵੇਂ ਲੱਗਦਾ ਵੀ ਇੱਕ ਤੇ ਤੁਰੇ ਆਉਂਦੇ ਆ, ਵੀ ਮੁਹਾਂਦਰੇ ਮੁਹਾਂਦਰੇ ਤੇ ਕੱਦ ਬੁੱਤ ਕਰਮਾਂ ਵਾਲੀਆਂ ਤੇ ਸੇਮ ਹੀ ਆ ਸਾਰੀਆਂ ਦੇ।
ਹਾਂਜੀ ਹਾਂਜੀ, ਸੇਮ ਹੈ ਜੀ।
ਲਓ ਜੀ ਚੈੱਕ ਕਰੋ, ਠੀਕ ਆ ਜੀ। ਇਹਦਾ ਥੱਲੇ ਵੀਰ ਜੀ ਹੁਣ ਬਿਲਕੁਲ ਨੈਟ ਕਿੰਨਾ ਜਿਹੜਾ ਦੁੱਧ ਹਾਜ਼ਰ ਆ?
20 ਕਿਲੋ ਦੁੱਧ ਤਿਆਰ ਹੈ ਜੀ।
20 ਕਿਲੋ।
ਹਾਂਜੀ,
ਲਓ ਵੀ 20 ਕਿਲੋ ਦੀ ਮਾਲਕਣ ਆ, ਠੀਕ ਆ ਜੀ। ਇਸ ਵਕਤ ਜਿਹੜੇ ਹਾਜ਼ਰ ਦੁੱਧ ਦੀ ਗੱਲਬਾਤ ਹੋ ਰਹੀ ਆ, ਠੀਕ ਆ ਜੀ। ਅੱਗੇ ਮੇਰੇ ਭਰਾ ਕਿਸੇ ਫਾਰਮਰ ਭਰਾ ਨੇ ਲੈ ਕੇ ਜਾ ਕੇ ਅੱਗੇ ਮਿਹਨਤ ਕਰਨੀ ਆ, ਠੀਕ ਆ ਜੀ, ਪਲੱਸ ਕਰ ਸਕਦੇ ਹੋ ਤੁਸੀਂ ਦੁੱਧ। ਅੱਗੇ ਕਰਮਾਂ ਵਾਲੀ ਟਾਪ ਲਾਊਗੀ, ਚੰਗਾ ਦੁੱਧ ਚਵਾ ਜਾਊਗੀ।
ਆਪਾਂ ਇਹਦੀਆਂ ਧਾਰਾਂ ਵੀ ਤੁਹਾਨੂੰ ਵੀਡੀਓ ਮੰਗਾ ਦਿੰਦੇ ਆ।
ਆਹ ਹਾਂਜੀ, ਠੀਕ ਹੈ ਜੀ।
ਇੱਕ ਆਪਣੀ ਹੋਰ ਝੋਟੀ ਚਵਾਈ ਹੋ ਰਹੀ ਆ, ਕੱਲੀ ਕੱਲੀ ਦੀ ਚਵਾਈ ਵੀ ਦਿਖਾ ਦੇਵਾਂਗੇ ਜੀ।
ਇਹਨੂੰ ਵੀਰ ਮਨੀ ਇੱਕ ਮੈਨੂੰ ਦਿਨ ਦੱਸ ਦੇ ਕਿੰਨੇ ਕੁ ਹੋ ਗਏ ਨੂੰ ਸੂਈ?
ਇਹ 10-11 ਦਿਨ ਹੋ ਗਏ ਬਾਈ ਜੀ।
10-11 ਦਿਨ।
ਹਾਂਜੀ, 22-23 ਕਿਲੋ ਦੀ ਮਾਲਕਣ ਆ, 20 ਕਿਲੋ ਹੁਣ ਮੈਂ ਦਵਾਂਗੇ।
ਲਓ ਵੀ ਕਰੋ ਚੈੱਕ। ਹਾਂ ਠੀਕ ਹੈ ਜੀ।
ਤੇ ਚੜਾਈ ਚੜੂਈ ਬਾਈ ਜੀ ਕੋਈ ਅੰਤ ਨਹੀਂ।
ਹਾਂ ਲਓ ਵੀ ਠੀਕ ਆ ਜੀ। ਤੇ ਬਾਕੀ ਦੁੱਧ ਇਸ ਵਕਤ ਜਿਹੜਾ ਇੱਕ ਵਾਰੀ ਕਨਫਰਮ ਜਿਹੜਾ 20 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਸੋ ਚੱਡੇ ਲੇਵੇ ਦੀ ਇੱਕ ਵਾਰੀ ਬੈਕ ਸਾਈਡ ਤੋਂ ਮੇਰਾ ਵੀਰ ਮਾਰੋ ਝਾਤ, ਕਰੋ ਦਰਸ਼ਨ, ਠੀਕ ਆ ਜੀ। ਬਹੁਤ ਖੂਬਸੂਰਤ ਲੇਵਾ, ਸੋ ਬਾਕਮਾਲ ਝੋਟੀ ਆ। ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ ਜੀ।
ਘੱਟ ਆ ਜੀ। ਹਾਂਜੀ ਹਾਂਜੀ
ਇੱਕ ਸਾਈਡ ਤੋਂ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਈਏ ਆਪਾਂ।
ਜੀ ਜੀ।
ਆਹ ਦੇਖੋ ਜੀ,
ਲਓ ਜੀ ਚਵਾਈ।
ਜੇ ਕਿਸੇ ਵੀ ਭੈਣ ਭਰਾ ਨੇ, ਵੀਰ ਨੇ ਨਾ ਆਨਲਾਈਨ ਵੀ ਮੰਗਾਉਣੀ ਹੋਵੇ ਜੀ।
ਲਓ ਜੀ।
ਆਪਣੇ ਆਪ ਹੀ ਹੋਊਗੀ।
ਹਾਂ। ਸੋ ਦੋਸਤੋ, ਫਾਈਨਲੀ ਅੱਜ ਜਿਹੜੀਆਂ ਇਹ ਝੋਟੀਆਂ ਆਪਾਂ ਤੁਹਾਨੂੰ ਟੌਪ ਕਲਾਸ ਝੋਟੀਆਂ 7, ਚਰਨ ਸਿੰਘ ਡੇਅਰੀ ਫਾਰਮ, ਪਿੰਡ ਸ਼ਾਹਪੁਰ, ਨਜ਼ਦੀਕ ਫਿਲੌਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਵੀਰ ਮਣੀ ਹੋਣਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿੱਤੀ ਆ। ਸੋ ਕਾਫੀ ਟੌਪ ਕਲਾਸ ਝੋਟੀਆਂ ਨੇ, 18, 20, 16 ਲੀਟਰ ਤੋਂ ਵੈਸੇ ਪਲੱਸ ਪਲੱਸ ਇਸ ਵਕਤ ਚੱਲਣ ਡਈਆਂ ਨੇ, ਜਿਹੜੀਆਂ ਤਿੰਨਾਂ ਚੌਂ ਦਿਨਾਂ ਦੀਆਂ ਵੀ ਸੂਈਆਂ ਨੇ। ਬੌਲੇ ਬੋਲੇ ਤੋਂ ਕੋਈ 16 ਲੀਟਰ ਜਾਂ 15, 16, 16 ਲੀਟਰ ਤੋਂ ਪਲੱਸ ਇਸ ਵਕਤ ਚੱਲਣ ਡਈਆਂ, ਜਿਹੜੀਆਂ ਪੀਕ ਤਕਰੀਬਨ 18 ਲੀਟਰ ਤੇ ਜਿਹੜੀਆਂ ਕੋਈ ਝੋਟੀਆਂ ਇਸ ਵਕਤ ਮੌਕੇ ਤੇ ਹੁਣ 20 ਲੀਟਰ ਤੇ ਤਿਆਰ ਆ, ਠੀਕ ਆ ਜੀ। ਸੋ ਐਨੀਮਲ ਆਸ ਕਰਦੇ ਹਾਂ ਸਾਰੇ ਭਰਾਵਾਂ ਨੂੰ ਚੰਗੇ ਲੱਗੇ ਹੋਣਗੇ, ਬਹੁਤ ਵਧੀਆ ਚੰਗੀਆਂ ਟੌਪ ਕਲਾਸ ਝੋਟੀਆਂ ਪਸੰਦ ਆਈਆਂ ਹੋਣਗੀਆਂ। ਇੱਥੇ ਵਿਜ਼ਿਟ ਕਰੋ, ਲੋਕੇਸ਼ਨ ਮੈਪ ਤੇ ਤੁਸੀਂ ਜਿਹੜੀ ਸਰਚ ਕਰਕੇ ਵੀ ਇੱਥੇ ਵਿਜ਼ਿਟ ਕਰ ਸਕਦੇ ਜੇ, ਠੀਕ ਹੈ ਜੀ।
ਆਪਾਂ ਨੂੰ WhatsApp ਤੇ ਹੈਲੋ ਕਰ ਦੇ, ਲੋਕੇਸ਼ਨ ਵੀ ਭੇਜ ਦਵਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ।
ਠੀਕ ਆ।
ਤੇ ਕੋਈ ਜਦੋਂ ਵੀ ਕਿਸੇ ਭੈਣ ਭਰਾ ਨੇ ਆਉਣਾ, ਮਾੜਾ ਫੋਨ ਕਰਕੇ ਜਰੂਰ ਕਾਲ ਕਰਕੇ ਆਉਣਾ ਜੀ।
ਬਿਲਕੁਲ ਜੀ, ਬਿਲਕੁਲ।
ਜੀ।
ਅੱਛਾ ਵੀਰੇ ਮਣੀ, ਇੱਕ ਆਪਣੇ ਕੰਟੈਕਟ ਨੰਬਰ ਆਪਣੇ ਇੱਕ ਵਾਰ ਤੋਂ ਫਿਰ ਸਾਂਝੇ ਕਰ ਦਿਓ।
ਆਪਣਾ 9478474740 ਤੇ ਡੈਡੀ ਹੈ 9814613746।
ਠੀਕ ਹੈ ਜੀ।
ਜੀ।
ਮਿਹਰਬਾਨੀ ਵੀਰੇ।
ਜੀ।
ਲਓ ਵੀ ਦੋਸਤੋ, ਇਹ ਸਨ ਵੀਰ ਮਣੀ, ਠੀਕ ਹੈ ਜੀ। ਸੋ ਬਾਕੀ ਇਸ ਡੇਅਰੀ ਫਾਰਮ ਤੋਂ ਦੋਸਤੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਜਰੂਰ ਆਪਣੀ ਰਾਏ ਦਿਓ ਜੇ। ਸੋ ਚੰਗੀਆਂ ਚੰਗੀਆਂ ਝੋਟੀਆਂ ਨੇ, ਅੱਗੇ ਨੈਕਸਟ ਟਾਈਮ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਐਨੀਮਲ। ਸੋ ਬਹੁਤ ਖੂਬਸੂਰਤ ਚੰਗੀਆਂ ਝੋਟੀਆਂ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ ਜੀ। ਬਾਕੀ ਚੁਆਈ ਇੱਕ ਦੋ ਤਿੰਨ ਨਗਾਂ ਦੇ ਵਿੱਚ ਆਪਾਂ ਤੁਹਾਨੂੰ ਕਰਕੇ ਦਿਖਾਈ ਆ, ਉਸ ਤੋਂ ਤੁਸੀਂ ਇੱਕ ਜੱਜਮੈਂਟ ਕਰ ਲਓਗੇ ਵੀ ਕਿਹੋ ਜਿਹੀਆਂ ਚੋਣ, ਕਿਹੋ ਜਿਹੇ ਚਵਾ ਵਾਲੇ ਪਸ਼ੂ ਆ, ਕਿਹੋ ਜਿਹੀਆਂ ਝੋਟੀਆਂ ਨੇ, ਠੀਕ ਹੈ ਜੀ। ਸੋ ਬਾਕੀ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।